ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅਗਲੇ ਪੰਜ ਦਿਨਾਂ ਦੀ ਆਪਾਂ ਗੱਲ ਕਰਨੀ ਹੈ, ਯਾਨੀ ਕਿ ਤਿੰਨ ਤਰੀਕ ਤੱਕ ਪੰਜਾਬ ਦਾ ਪਲੱਸ ਨਾਲ ਲੱਗਦੇ ਖੇਤਰਾਂ ਦਾ ਮੌਸਮ ਕਿਵੇਂ ਦਾ ਰਹਿ ਸਕਦਾ, ਅੱਜ ਦੇਖਦੇ ਹਾਂ। ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੇ ਤੁਹਾਨੂੰ ਸਿੱਧਾ ਲੈ ਕੇ ਚੱਲਦੇ ਹਾਂ। ਲਗਭਗ ਇਸ ਵੇਲੇ ਪੌਣੇ ਕੁ ਛੇ ਵੱਜਣ ਜਾ ਰਹੇ ਆ ਆਥਣ ਦੇ ਤੇ ਉਨੱਤੀ ਅਪ੍ਰੈਲ ਦਾ ਦਿਨ ਆਖਰੀ ਪੜਾਅ 'ਤੇ ਹੈ। ਪੰਜਾਬ ਦੀ ਗੱਲ ਕਰੀਏ ਜੀ, ਸਕਰੀਨ 'ਤੇ ਦੇਖ ਸਕਦੇ ਹਾਂ, ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ ਮੌਸਮ ਲਗਭਗ ਬਹੁਤੇ ਭਾਗਾਂ ਦੇ ਵਿੱਚ ਸਾਫ਼ ਬਣਿਆ ਹੋਇਆ। ਬੱਦਲਵਾਈ ਨਾਲ ਜਿਹੜਾ ਇੱਕ ਸਿਸਟਮ ਹੈ ਉਹ ਪਾਕਿਸਤਾਨ ਦੇ ਵਿੱਚ ਐਂਟਰ ਕਰ ਰਿਹਾ, ਇਸ ਵੇਲੇ ਤੁਸੀਂ ਦੇਖ ਵੀ ਸਕਦੇ ਆ। ਅਗਲੇ ਜਿਹੜੇ ਅਠਤਾਲੀ ਘੰਟੇ ਨੇ, ਟੁੱਟਵੇਂ ਤੌਰ 'ਤੇ ਬੱਦਲਵਾਈ ਪਹੁੰਚ ਸਕਦੀ ਆ ਪੰਜਾਬ ਦੇ ਵਿੱਚ। ਹਾਲਾਂਕਿ ਕੱਲ੍ਹ ਵੀ ਮੌਸਮ ਗਰਮ ਤੇ ਖੁਸ਼ਕ ਰਹਿੰਦਾ ਜਾਪ ਰਿਹਾ। ਜਿਵੇਂ ਕਿ ਅਸੀਂ ਤੁਹਾਨੂੰ ਦੱਸ ਚੁੱਕੇ ਹਾਂ ਕਿ ਇੱਕ ਤਰੀਕ ਤੋਂ ਸਿਸਟਮ ਸਰਗਰਮ ਹੋਣਾ ਸ਼ੁਰੂ ਹੋ ਜਾਏਗਾ। ਪੱਛਮੀ ਸਿਸਟਮ ਪਹੁੰਚ ਕਰ ਰਿਹਾ ਉੱਤਰ ਭਾਰਤ ਵੱਲ, ਜਿਹੜਾ ਕਿ ਇੱਕ ਤਰੀਕ ਤੋਂ ਦੁਪਹਿਰ ਤੋਂ ਬਾਅਦ ਸਰਗਰਮ ਹੋਵੇਗਾ ਤੇ ਦੋ ਤੇ ਤਿੰਨ ਤਰੀਕ ਤੇ ਚਾਰ ਤਰੀਕ, ਇਹਨਾਂ ਦਿਨਾਂ ਦੇ ਵਿੱਚ ਮੀਂਹ ਝੱਖੜ ਦੇ ਆਸਾਰ ਬਣਨਗੇ, ਕੁਝ ਖੇਤਰਾਂ ਦੇ ਵਿੱਚ ਗੜੇਮਾਰ। ਸੋ ਇਹ ਸਿਸਟਮ ਐਜ਼ it ਉਸੇ ਤਰ੍ਹਾਂ ਆ ਰਿਹਾ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ ਤੇ ਮੌਸਮ ਆਪਣਾ ਉਸੇ ਤਰ੍ਹਾਂ ਲਗਭਗ ਬਹੁਤੇ ਖੇਤਰਾਂ ਨੂੰ ਇਹ ਸਿਸਟਮ ਪ੍ਰਭਾਵਿਤ ਕਰ ਰਿਹਾ। ਤੇ ਜੇਕਰ ਟੈਂਪਰੇਚਰ ਵਾਲੇ ਪੱਖ ਤੋਂ ਦੇਖਦੇ ਹਾਂ ਤਾਂ ਟੈਂਪਰੇਚਰ ਤਾਂਹ ਨੂੰ ਜਾ ਰਹੇ ਨੇ। ਗਰਮੀ ਤੇ ਹੁੰਮਸ ਨੇ ਪਰੇਸ਼ਾਨ ਕੀਤਾ ਹੋਇਆ ਪੰਜਾਬ ਹਰਿਆਣਾ ਵਾਸੀਆਂ ਨੂੰ। ਸੋ ਬੀਤੇ ਚੌਵੀ ਘੰਟਿਆਂ ਦੇ ਵਿੱਚ ਵੀ ਟੈਂਪਰੇਚਰ ਚਾਲੀਆਂ ਤੋਂ ਪਲੱਸ ਹੀ ਦਰਜ ਹੋਏ ਨੇ। ਮੈਕਸੀਮਮ ਟੈਂਪਰੇਚਰ ਬਿਆਲੀ ਤਰਤਾਲੀ 'ਤੇ ਚੱਲਦੇ ਹੋਏ ਨੇ ਪੰਜਾਬ ਦੇ। ਸੋ ਉਹਦੇ ਜਿਹੜੇ ਅਠਤਾਲੀ ਘੰਟੇ ਨੇ ਜੀ, ਮੌਸਮ ਹੋਰ ਗਰਮ ਹੋ ਸਕਦਾ, ਇੱਕ ਡੇਢ ਡਿਗਰੀ ਦਾ ਹੋਰ ਇਜ਼ਾਫਾ ਹੋ ਸਕਦਾ, ਕਿਉਂਕਿ ਪੁਰਾ ਚੱਲ ਰਿਹਾ। ਪੁਰਾ ਯਾਨੀ ਕਿ ਈਸਟ ਵਿੰਡ ਪੰਜਾਬ ਹਰਿਆਣਾ ਦੇ ਬਹੁਤੇ ਖੇਤਰਾਂ ਦੇ ਵਿੱਚ ਪੁਰੇ ਦਾ ਵਹਾਅ ਤੇਜ਼ ਹੈ। ਸਵੇਰ ਵੇਲੇ ਪੁਰਾ ਕਾਫੀ ਤੇਜ਼ ਚੱਲ ਰਿਹਾ ਸੀ ਤੇ ਹੁਣ ਦੁਪਹਿਰ ਤੋਂ ਬਾਅਦ ਆਥਣ ਹੁੰਦੇ ਹੁੰਦੇ ਥੋੜ੍ਹੀ ਜਿਹੀ ਰਫਤਾਰ ਇਹਦੀ ਮੱਠੀ ਹੋਈ ਹੈ, ਪਰ ਪੁਰਾ ਹੀ ਚੱਲ ਰਿਹਾ। ਅੱਜ ਪੱਛੋਂ ਬਹੁਤ ਘੱਟ ਖੇਤਰਾਂ ਦੇ ਵਿੱਚ ਚੱਲ ਰਹੀ ਹੈ ਤੇ ਆਉਂਦੇ ਜਿਹੜੇ ਚੌਵੀ ਛੱਤੀ ਘੰਟੇ ਨੇ ਪੁਰੇ ਚੱਲਣ ਦੇ ਆਸਾਰ ਹੋਣਗੇ। ਪੁਰਾ ਪਲੱਸ ਹੀਟ ਕਿੰਨੇ ਖੇਤਰਾਂ ਦੇ ਵਿੱਚ ਲੱਗਦੀ ਹੈ ਅਗਲੇ ਅਠਤਾਲੀ ਘੰਟਿਆਂ ਦੇ ਵਿੱਚ, ਇਹ ਡਿਪੈਂਡ ਕਰੇਗੀ ਕਿ ਸਿਸਟਮ ਕਿੰਨਾ ਤਕੜਾ ਹੋਏਗਾ। ਸੋ ਫਿਲਹਾਲ ਜੇਕਰ ਆਪਾਂ ਮੌਸਮ ਵਿਭਾਗ ਦੇ ਜੋ ਅਪਡੇਟ ਹੈ ਉਹ 'ਤੇ ਚੱਲਦੇ ਹਾਂ, ਤੁਹਾਡੇ ਨਾਲ ਇੱਕ ਅਪਡੇਟ ਸਾਂਝੀ ਕਰ ਰਹੇ ਹਾਂ ਜੀ, ਜੋ ਮੌਸਮ ਵਿਭਾਗ ਨੇ ਜਾਰੀ ਕੀਤੀ ਹੈ। ਆਉਂਦੇ ਦਿਨਾਂ ਦੀ ਆਪਾਂ ਗੱਲ ਕਰ ਰਹੇ ਹਾਂ। ਪੰਜਾਬ ਦੇ ਵਿੱਚ ਫਿਲਹਾਲ ਅਗਲੇ ਦੋ ਕੁ ਦਿਨ ਜਿਹੜੇ ਆ ਵਾਰਨਿੰਗ ਹੁਣ ਹਟਾ ਦਿੱਤੀ ਗਈ ਆ, ਕਿਉਂਕਿ ਪੱਛੋਂ ਜਿਹੜੀ ਗਰਮ ਹਵਾਵਾਂ ਚੱਲ ਰਹੀਆਂ ਸੀ ਉਹਦੇ ਵਿੱਚ ਗਰਮ ਜਿਹੜੀ ਗਰਮਾਹਟ ਸੀ, ਜਿਹਦੇ ਨਾਲ ਹੀਟ ਵੇਵ ਚੱਲ ਰਹੀ ਸੀ। ਪੁਰਾ ਚੱਲ ਰਿਹਾ, ਪੁਰੇ ਦੇ ਵੱਧ ਚੱਲਣ ਨਾਲ ਜਿਹੜੀ ਹੁੰਮਸ ਜ਼ਰੂਰ ਵਧੇਗੀ। ਰਾਤਾਂ ਦੇ ਵਿੱਚ ਵੀ ਹੁੰਮਸ ਜਿਹੜੀ ਵਧਣੀ ਤੈਅ ਆ, ਪਰ ਹੀਟ ਵੇਵ ਦੇ ਜਿਹੜੇ ਅਲਰਟ ਨੇ ਉਹ ਹਟਾ ਦਿੱਤੇ ਗਏ ਨੇ ਫਿਲਹਾਲ। ਅੱਜ ਦੂਜੇ ਪਾਸੇ ਜੀ ਯੈਲੋ ਤੇ ਔਰੇਂਜ ਅਲਰਟ ਜਿਹੜੇ ਆ ਲਾਗੂ ਕਰ ਦਿੱਤੇ ਗਏ ਨੇ। ਇੱਕ ਮਈ ਨੂੰ ਡਸਟ ਸਟਾਰਮ ਯਾਨੀ ਕਿ ਤੂਫਾਨੀ ਹਵਾਵਾਂ ਚੱਲ ਸਕਦੀਆਂ ਨੇ ਡਸਟ ਨਾਲ, ਯਾਨੀ ਕਿ ਧੂੜ ਭਰੀ ਹਨੇਰੀ ਦੇ ਆਸਾਰ ਨੇ ਇੱਕ ਤਰੀਕ ਨੂੰ। ਜਿਵੇਂ ਕਿ ਅਸੀਂ ਪਹਿਲਾਂ ਵੀ ਦੱਸ ਚੁੱਕੇ ਹਾਂ, ਲਹਿੰਦੇ ਤੋਂ ਚੜ੍ਹਦੇ ਵੱਲ ਨੂੰ ਹਨੇਰੀ ਕੂਚ ਕਰੇਗੀ। ਲਗਭਗ ਕਹਿ ਸਕਦੇ ਹਾਂ ਕਿ ਪੰਜਾਬ ਦੇ ਸੱਤਰ ਪਝੱਤਰ ਪਰਸੈਂਟ ਖੇਤਰਾਂ ਦੇ ਵਿੱਚ ਮੀਂਹ ਝੱਖੜ ਦੇ ਆਸਾਰ ਬਣਦੇ ਜਾਪ ਰਹੇ ਨੇ। ਬਾਕੀ ਆਪਾਂ ਹੋਰ ਲਾਗੇ ਜਾ ਕੇ ਇਹਦਾ ਆਪਾਂ ਜੋ ਜੋ ਵੀ ਅਪਡੇਟਸ ਹੋਣਗੀਆਂ ਤੁਹਾਡੇ ਨਾਲ ਸਾਂਝੀ ਕਰਾਂਗੇ। ਹਰਿਆਣਾ, ਚੰਡੀਗੜ੍ਹ, ਦਿੱਲੀ, ਪੰਜਾਬ ਦੇ ਵਿੱਚ ਅਗਲੇ ਚਾਰ ਦਿਨਾਂ ਦੇ ਲਈ ਯੈਲੋ ਅਲਰਟ ਜਿਹੜੇ ਜਾਰੀ ਕੀਤੇ ਜਾ ਚੁੱਕੇ ਨੇ ਤੇ ਇੱਕ ਤਰੀਕ ਲਈ ਡਸਟ ਸਟਾਰਮ ਯਾਨੀ ਕਿ ਧੂੜ ਭਰੀ ਹਨੇਰੀ ਦੇ ਔਰੇਂਜ ਅਲਰਟ ਸਪੈਸ਼ਲ ਦੱਸ ਦਈਏ, ਔਰੇਂਜ ਅਲਰਟ ਜਾਰੀ ਕੀਤੇ ਗਏ ਨੇ ਇੱਕ ਤਰੀਕ ਲਈ। ਇੱਕ ਤਰੀਕ ਨੂੰ ਹੀ ਇਹ ਜਿਹੜਾ ਸਿਸਟਮ ਹੈ ਉਹ ਸਰਗਰਮ ਹੋਵੇਗਾ। ਉਸ ਤੋਂ ਬਾਅਦ ਦੋ ਦਿਨ 'ਚ ਚਾਰ ਤਰੀਕ ਨੂੰ ਇਹ ਯੈਲੋ ਅਲਰਟ ਜਿਹੜੇ ਆ ਲਾਗੂ ਰਹਿਣਗੇ। ਮੀਂਹ ਪਲੱਸ ਗੜੇਮਾਰ ਦੇ ਵੀ ਅਲਰਟ ਮੌਸਮ ਵਿਭਾਗ ਜਾਰੀ ਕਰ ਸਕਦਾ ਇੱਕ ਦੋ ਤਰੀਕ ਨੂੰ, ਉਹ ਅਪਡੇਟ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਅਠਤਾਲੀ ਘੰਟੇ ਨੇ ਜੀ, ਉਸ ਤੋਂ ਬਾਅਦ ਟੈਂਪਰੇਚਰ ਨੂੰ ਠੱਲ੍ਹ ਪਾਉਣ ਦੇ ਲਈ ਸਿਸਟਮ ਤਿਆਰ ਹੈ ਅਤੇ ਸਿਸਟਮ ਜਦੋਂ ਆਵੇਗਾ ਉਦੋਂ ਗਰਮੀ ਹੁਮਸ ਪੂਰੀ ਉਫਾਨ 'ਤੇ ਹੋਵੇਗੀ। ਜਦੋਂ ਸਿਸਟਮ ਜਾਵੇਗਾ ਉਦੋਂ ਟੈਂਪਰੇਚਰ ਹੇਠਾਂ ਆ ਚੁੱਕੇ ਹੋਣਗੇ ਅਤੇ ਟੈਂਪਰੇਰੀ ਰਾਹਤ ਪੰਜਾਬ, ਹਰਿਆਣਾ, ਰਾਜਸਥਾਨ ਵਾਸੀਆਂ ਨੂੰ ਕੁਝ ਪਲਾਂ ਦੇ ਲਈ, ਕੁਝ ਸਮੇਂ ਦੇ ਲਈ ਜ਼ਰੂਰ ਮਿਲੇਗੀ, ਦੋ ਤਿੰਨ ਦਿਨਾਂ ਦੇ ਲਈ। ਜਿਵੇਂ ਫਿਰ ਤੋਂ ਪਾਰਾ ਚੜ੍ਹੇਗਾ, ਦੂਜਾ ਸਿਸਟਮ ਵੀ ਫਿਰ ਠੱਲ੍ਹ ਪਾਉਣ ਦੇ ਲਈ ਟੈਂਪਰੇਚਰ ਨੂੰ ਤਿਆਰ ਹੈ ਅਤੇ ਉਹ ਵੀ ਸਿਸਟਮ ਜਿਹੜਾ ਹੈਗਾ ਪੰਜ ਤੋਂ ਲੈ ਕੇ ਸੱਤ ਅੱਠ ਤਰੀਕ ਤੱਕ ਪ੍ਰਭਾਵਿਤ ਕਰੇਗਾ। ਮੀਂਹ ਦੇ ਆਸਾਰ ਉਸ ਸਿਸਟਮ ਦੇ ਵਿੱਚ ਵੀ ਲੱਗ ਰਹੇ ਨੇ ਜੀ। ਧੰਨਵਾਦ, ਸ਼ੁਕਰੀਆ।